ਪਿੰਡ ਝੇੜੂ ਵਿੱਚ ਸ੍ਰੀ ਗੁਰੂ ਰਵੀਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫਗਵਾੜੇ ਦੇ ਐਸ ਡੀ ਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਜਿਸ ਵਿੱਚ ਪਿੰਡ ਝੇੜੂ ਦੇ ਸ੍ਰੀ ਗੁਰੂ ਰਵੀਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੇ ਕੋਲ ਇੱਕ ਕੋੜੇ ਦਾ ਡੰਪ ਲਗਾਇਆ ਜਾ ਰਿਹਾ ਹੈ ਜਿਸ ਨੂੰ ਲੈ ਕੇ ਸ੍ਰੀ ਗੁਰੂ ਰਵੀਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਨਗਰ ਵਾਸੀਆਂ ਵੱਲੋਂ ਵਿਰੋਧ ਕੀਤਾ ਗਿਆ ਇਸ ਅਗਵਾੜੇ ਦੇ ਐਸ ਡੀ ਐਮ ਸਾਹਿਬ ਨੂੰ ਕੂੜੇ ਦਾ ਇਹ ਡੰਪ ਹਟਾਉਣ ਦੀ ਮੰਗ ਕੀਤੀ ਗਈ। ਦੇਖੋ ਪੂਰੀ ਖਬਰ ਨਿਊਜ਼ 86 ਚੈਨਲ ਤੇ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਕਰੋ ਤੇ ਬਨੇ ਰਹੋ ਤਾਜ਼ੀ ਖਬਰਾਂ ਦੇ ਨਾਲ। ਜੈ ਭੀਮ ਜੈ ਭਾਰਤ, ਜੈ ਗੁਰਦੇਵ ਧਨਗੁਰਦੇਵ। ਅੱਜ ਸਾਡੇ ਟੰਡਾ ਸਾਹਿਬ ਜਿਹੜਾ ਜ਼ਿਲ੍ਹਾ ਸਕੱਤਰ ਸਾਡੇ ਪੈਸਟ ਕੋਰਟਰਾ कोरोना ਦੇ ਨਾਲ ਪ੍ਰਧਾਨ ਜੀ ਜਿਹੜੇ ਗੁਰੂ ਘਰ ਦੇ ਪਿੱਡ ਝੇੜੂ ਦੇ ਆ ਔਰ ਉਹਨਾਂ ਦੇ ਨਾਲ ਚਰਨਜੀਤ ਜੀ ਸਾਰੀਆਂ ਮੇਰੀਆਂ ਭੈਣਾਂ ਤੇ ਐਸਡੀਐਮ ਸਾਹਿਬ ਕੋ ਅੱਜ ਇਕੱਠੇ ਹੋਏ ਆ ਜਿਸ ਦਾ ਇੱਕ ਮੈਟਰ ਹੈ ਕਿ ਜਿਹੜਾ ਗੁਰੂ ਘਰ ਦੇ ਕੋਲ ਸਰਕਾਰ ਵੱਲੋਂ ਜਿਹੜਾ ਪੂਰਾ ਤਰਕਟ ਨੂੰ ਖਾਦ ਬਣਾ ਕੇ ਇੱਕ ਡੰਪ ਲਾਇਆ ਜਾ ਰਿਹਾ ਉਹ ਬਿਲਕੁਲ ਜਿਹੜਾ ਨਿੰਦਾਯੋਗ ਆ ਕਿਉਂਕਿ ਉਹਦੀ ਜਿੰਨੀ ਵੀ ਸੁਆਹ ਉਹਦੀ ਬਦਬੂ ਜਿਹੜੀ ਗੁਰੂ ਘਰ ਤੱਕ ਜਾ ਰਹੀ ਆ ਔਰ ਆਲੇ-ਦੁਆਲੇ ਜਿੰਨੇ ਵੀ ਜਿਹੜੇ ਆਪਣੇ ਰਹਿਸ਼ੀ ਇਹਨਾਂ ਦੇ ਘਰ ਆ ਔਰ ਅਸੀਂ ਇਹ ਬੇਨਤੀ ਕਰਦੀਆਂ ਐਸਡੀਐਮ ਸਾਹਿਬ ਦੇ ਰਾਏ ਕੀ ਜਿਹੜਾ ਜਿਹੜਾ ਡੰਪ ਤੁਸੀਂ ਲਾਉਣਾ ਸ਼ਮਸ਼ਾਨ ਆਪਣੇ ਜਿਹੜਾ ਸ਼ਾਮਲਾੜ ਦੀਆਂ ਜ਼ਮੀਨਾਂ ਬੜੀਆਂ ਪਿੰਡ ਤੇ ਪਈਆਂ ਉਹਨੂੰ ਉਸ ਦੀ ਜਗ੍ਹਾ ਚੁਣ ਕੇ ਲਾਇਆ ਜਾਵੇ ਤਾਂ ਜੋ ਗੁਰੂ ਘਰ ਦੇ ਕੋਲ ਜਿਹੜੀ ਬੇਅਦਬੀ ਇਹ ਨਾ ਹੋ ਸਕੇ ਔਰ ਮੈਂ ਇਹ ਐਸਡੀਐਮ ਸਾਹਿਬ ਨੂੰ ਔਰ ਪ੍ਰਸ਼ਾਸਨ ਨੂੰ ਔਰ ਜਿਹੜਾ ਇੱਕ ਵੀਡੀਓ ਦਾ ਜਿਹੜਾ ਖਾਸ ਕਰ ਮੇਰੀਆਂ ਭੈਣਾਂ ਨੇ ਮੈਨੂੰ ਦੱਸਿਆ ਕਿ ਕੋਈ ਸੰਜੀਵ ਕੁਮਾਰ ਆ ਜਿਹੜਾ ਉਹ ਮੇਰੀਆਂ ਭੈਣਾਂ ਦੇ ਨਾਲ ਗਲਤ ਸ਼ਿਦਾਬਦੀ ਵਰਤ ਕੇ ਆਇਆ ਔਰ ਉਹਨੂੰ ਇਹ ਦੱਸਣਾ ਚਾਹੁੰਦੇ ਆ ਕਿ ਭਾਈ ਜੇ ਤੂੰ ਇਹੋ ਜਿਹੀਆਂ ਭੈਣਾਂ ਨੇ ਤੈਨੂੰ ਫੜ ਕੇ ਉਥੇ ਢਾ ਲਿਆ ਜਿਹੜੇ ਕੱਪੜੇ ਪਾੜ ਦਿੱਤੇ ਤਾਂ ਕਿਸੇ ਨੇ ਸੁਣਵਾਈ ਨਹੀਂ ਕਰਨੀ ਔਰ ਗੁਰੂ ਘਰ ਦੀ ਅਸੀਂ ਬੇਦਬੀ ਬਿਲਕੁਲ ਬਰਦਾਸ਼ਤ ਨਹੀਂ ਕਰਨੀ ਮੈਂ ਪ੍ਰਸ਼ਾਸਨ ਨੂੰ ਐਸਡੀਐਮ ਸਾਹਿਬ ਨੂੰ ਵੀਡੀਓ ਨੂੰ ਔਰ ਐਸਪੀ ਸਾਹਿਬ ਨੂੰ ਇਹ ਐਪੀਲ ਕਰਦਾ ਕਿ ਜਲਦ ਤੋਂ ਜਲਦ ਇਸ ਮਸਲੇ ਨੂੰ ਹੱਲ ਕੀਤਾ ਜਾਵੇ ਔਰ ਜਿਹੜਾ ਡੰਪ ਬਣਾਇਆ ਜਾ ਰਿਹਾ ਇਹਨੂੰ ਸ਼ਾਮ ਲੜਦੀ ਜ਼ਮੀਨ ਤੇ ਕਿਸੇ ਹੋਰ ਜਗ੍ਹਾ ਬਣਾਇਆ ਜਾਵੇ ਜਾਂ ਪਿੰਡ ਦੀ ਰਿਹੈਸ਼ ਤੋਂ ਅਲੱਗ ਬਣਾਇਆ ਜਾਵੇ ਤਾਂ ਜੋ ਇਸ ਦੀ ਬਦਬੂ ਇਸ ਦਾ ਕੂੜਾ ਇਹਦਾ ਕਰਕੜ ਕਿਉਂਕਿ ਸ਼ਹਿਰ ਫਗਵਾੜੇ ਦੇ ਵਿੱਚ ਬਹੁਤ ਜਗ੍ਹਾ ਇਹੋ ਜਿਹੇ ਡੰਪ ਲਾ ਕੇ ਪਾ ਕੱਲੇ ਕੱਲੇ ਜਗ੍ਹਾ ਤੇ ਕਿਸੇ ਤਰ੍ਹਾਂ ਦੀਆਂ ਬਿਮਾਰੀਆਂ ਫੈਲੀਆਂ ਕਿਸੇ ਤਰ੍ਹਾਂ ਕੁਝ ਹੋ ਰਿਹਾ ਮੈਂ ਐਸਡੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਨੂੰ ਜਲਦ ਤੋਂ ਜਲਦ ਮਸਲੇ ਨੂੰ ਹੱਲ ਕਰਕੇ ਇਹਦੇ ਜਿਹੜੀ ਪਿੰਡ ਵਾਸੀਆਂ ਦੀ ਜਿਹੜੀ ਪ੍ਰੋਬਲਮ ਹੈ ਉਹ ਸੋਲਵ ਕੀਤਾ ਜਾਵੇ ਜੈਗੁਰਦੇਵ yeah fm yeah fm Shiv Mahima Films and Productions Music Videos Ad Films Modeling Photo Shooting with Portfolio Digital Photo and Video Shooting Special Arrangement for Marriage and Other Functions Live Show on Digital Big Screen Contact Shiv Mahima Films Mobile 9855171082 ਤੁਸੀਂ ਦੇਖ ਰਹੇ ਹੋ ਨਿਊਜ਼ 86 ਚੈਨਲ ਆਵਾਜ਼ ਸੱਚ ਦੀ